ਰੋੜਾ ਰੂੜਾ ਬਾਈ, ਆਹ ਸਿਆਲ 'ਚ ਸਭ ਤੋਂ ਗੰਦਾ ਕੰਮ ਆ, ਲੋਕਾਂ ਦਾ ਦੁੱਧ ਪੀ ਲੈਣਗੇ, ਬੱਚਿਆਂ ਛੱਡ ਦੇਣਗੇ। ਚੱਲ ਚੱਲ ਗਾਹਾਂ ਚੱਲ, ਇਹਨੇ ਪਰੇ ਹੀ ਲੰਘ ਜਾਣਾ, ਪਹਿਲਾਂ ਗਾਹਾਂ ਚੱਲ, ਖਾਲ ਖਾਲ ਚੱਲ, ਪਰੇ ਨੂੰ ਪਰੇ ਚੱਲ। ਯਾਰ ਬੱਚੀਆਂ ਨਾ ਛੱਡਿਆ ਕਰੋ ਦੁੱਧ ਪੀ ਕੇ, ਦੁੱਧ ਪੀ ਲੈਂਦੇ ਆ ਤੁਸੀਂ, ਬੱਚੀਆਂ ਛੱਡ ਦਿੰਦੇ ਆ।
ਦੇਖਦੀ ਇੱਧਰ ਮੇਰੇ ਕੰਨੀ ਦੇਖਦੀ ਨਹੀਂ।
ਇਹ ਮਾਰਦੀ ਮੂਰਦੀ ਨਾ ਹੋਵੇ।
ਹਾਂ, ਦੇਖਦੀ ਕਿਵੇਂ ਆ? ਮੈਂ ਕਹਿੰਦਾ ਬੰਦੇ ਤੋਂ ਡਰਦੀ ਆ ਦੇਖ ਕੇ
ਚੱਲ।
ਵਿੱਚ ਵੜੇਂਗੀ। ਆ ਦੇਖ ਲੈ, ਇਹਨੂੰ ਪਤਾ ਵੀ ਇਹਨੇ ਵਿੱਚ ਵੜਨਾ, ਇਹਨੂੰ ਪਤਾ।
ਇੱਕ ਮਿੰਟ ਆ ਫੜੀ, ਤੈਨੂੰ ਮੈਂ ਕਹਿੰਦਾ ਵੀ ਚੱਕਰ ਫੜਾ।
ਮੈਂ ਕਿਹਾ ਚੱਲ ਗਊ ਦੀ ਜਾਈ ਆ, ਕਾਹਨੂੰ ਮਾਰਨਾ।
ਗਊ ਤੇ ਜਾਏ ਨਹੀਂ, ਜਾਣਾ ਨਹੀਂ। ਚੱਲ ਛੱਡ, ਚੱਲ
ਇੱਧਰ ਜਰਾਬਾਂ ਕੀ ਲਿਆਣੀਆਂ ਨੇ
ਚੱਲ ਚੱਲ।
ਜੀ? ਲੈ ਜਾਓ ਜਿਹਦੀ ਗਾਂ ਹੈਗੀ ਆ, ਕਿਰਪਾ ਕਰਕੇ। ਸਾਨੂੰ ਵੀ ਸਰਾਫ ਹੈ ਜੀ, ਤੁਹਾਨੂੰ ਵੀ ਸਰਾਫ ਹੈ, ਪਛਾਣ ਲਓ।
ਠੰਡ ਚ ਸਰਾਫ ਸਰਾਫ ਆ, ਚੱਲ। ਹੱਡ ਪੈਰ ਪਹਿਲੇ ਨਹੀਂ ਖੁੱਲਦੇ, ਗਊ ਦੀ ਜਾਈਆਂ ਨੇ ਦੁਖੀ ਕਰ ਲਿਆ।
ਇਹ ਦੋ ਕੁ ਦਿਨ ਪਤਾ ਨਹੀਂ ਕਿੱਥੇ ਗੁਪਤ ਰਹੀ ਆ,
ਤੂੰ ਤਾਂ ਕਹਿੰਦੀ ਉੱਠਣ ਤੋਂ ਵੀ ਜਾਂਦੀ ਲੱਗੀ।
ਪਤਾ ਨਹੀਂ ਇੱਥੇ ਬਸ ਗਈ।
ਆਹ ਦੇਖ, ਪਹਿਲਾਂ ਆਹ ਆਈ ਆ ਉਰੇ ਨੂੰ,
ਦੇਖ ਲੈ ਮਾਂ ਦੀ ਧੀ ਨੇ ਕਿਵੇਂ ਖਾ ਕੇ
ਹਲੇ ਹੁਣ ਤਾਂ ਆਪਾਂ ਪਿੱਛੇ ਖੜੇ ਤੇ ਇੰਨੀ ਛੇਤੀ ਰਾਉਂਡ ਕੱਢ ਵੀ ਗਈ ਇਹ।
ਔਰ ਠੰਡ ਪਈ ਆ, ਤੂੰ ਖਾ ਕੇ ਜਿੰਨਾ ਕੁ ਖਾਣਾ ਉਨਾ ਕੁ ਬਹਿ ਜਾ, ਸਾਰਾ ਦਿਨ ਖਾਂਦੀ ਰਹੀ।
ਲੈ ਲੋਕ ਤੈਨੂੰ ਬੈਠੀ ਨੂੰ ਦੰਨੇ ਹੀ, ਬੈਠੀ ਖਾਈ ਚੱਲ।
ਆਹ ਖਾਈ ਚੱਲ, ਖਾ ਨਹੀਂ ਹੁੰਦਾ ਇਹ ਤਾਂ ਸੱਚੀ।
ਸ਼ਾਮਲੀ ਹੋਈ ਆ।
ਹੁਣ ਲੰਘ ਜੀ, ਵੜ ਜਾ ਹੁਣ।
ਹੁਣ ਉੱਥੋਂ ਨਹੀਂ ਬਾਈ ਕੱਢ ਹੋਣੀ, ਮੇਰੇ ਸਾਰੇ ਉਦੋਂ ਬੂਟ ਲਿਬੜ ਗਏ ਉਹਦੇ ਕੱਢਦੇ ਤੇ।
ਅੱਕ ਕੇ ਦੇਖੋ ਮੜੀ ਜਿਹੀ।
ਚੱਲ ਹੱਕ ਦੇ ਮੜੀ ਜੀ। ਹੁਣ ਹੋਰ ਕੀ ਆ।
ਅਗਲਿਆਂ ਨੇ ਕਹਿਣਾ ਸਾਡੇ ਚ ਵੜ।
ਹਾਂ, ਅਗਲੇ ਨੇ ਤਾਂ ਇਹੀ ਕਹਿਣਾ ਸਾਡੇ ਬਾੜ ਤੇ। ਮੈਂ ਕਰੀ ਮਿੱਟੀ ਦਾ ਰੋੜਾ ਚੱਕ ਕੇ ਮੈਂ
ਮੈਂ ਕਹਿੰਦੀ ਆਪਾਂ ਬੰਨ ਨਾ ਲਈਏ,
ਆਹ ਚੱਕ, ਆਹ ਆਹ ਚੱਕ, ਆਹ ਬੰਨ ਕੇ ਕੀ ਕਰਨੀ ਆ, ਬੰਨ ਕੇ ਸਰਾਪ ਆ।
ਬੰਨ ਲੈਂਦੀ ਆ। ਮੈਂ ਕੱਖ ਪਾਈ ਜਾਵਾਂਗੇ, ਹੋਰ ਕੀ ਆ। ਤਾਂ ਨਹੀਂ ਖਾਊਗੀ,
ਲੈ ਫੜ, ਮੈਂ ਮਾਰਦਾ, ਤੇਤੋਂ ਨਹੀਂ ਵੱਜਣਾ।
ਨੁਕਸਾਨ ਤਾਂ ਨਹੀਂ ਕਰੂਗੀ।
ਚੱਲ ਆ ਦੇ ਕਿਉਂ ਚੱਲ ਤੁਰਦੀ ਨਹੀਂ
ਬਣ ਗਈ
ਉਂਝੋਂ ਜ਼ਿਆਦਾ ਬਣ ਜੂ। ਹੁਣ ਕੀ ਬਣਾਵਾਂ, ਦੋ ਮਿੰਟ ਦੀ ਆ ਇਹ। ਦੱਸ
ਹੁਣ
ਖੜ ਗਈ
ਹੈ ਨਾਲੀ ਚ ਗਿਰ ਗਈ ਤੇ ਹਨਾ।
ਨਾ
ਹਾਂ, ਇਹ ਵਿਚਾਰੇ ਬੂਟੇ
ਆ ਜਾਣਾ ਉਹਨੇ ਫੇਰ। ਚੱਲ ਇਹਨੂੰ ਕਾਹਨੂੰ ਫੋਲੀ ਜਾਂਦੀ ਆ ਬਤਾਊਆਂ ਨੂੰ? ਚੱਲ
ਹੁਣ ਜਾ ਕੇ ਬੈਠੂਗੀ।
ਆ ਗੋਭੀ ਦਾ ਪੱਤਾ ਚੱਕ ਲੈ ਇੱਕ, ਧਨੀਆ ਦੱਬਿਆ ਇਹਨੇ।
ਕਿੱਥੇ ਆ?
ਆ ਦੇਖ ਆ ਮੇਥੀ ਦੀ ਬਣਾ ਲਾ ਭੁਰਜੀ ਭਰਜੀ।
ਇਹ ਤੋੜਨਾ ਹੀ ਕਿੰਨਾ ਹੈ ਪਹਿਲਾਂ ਤਾਂ।
ਕਿਉਂ ਆਪਦੇ ਖਾਤਰ ਤੋੜਨੀ ਆ? ਕਿਹੜਾ ਕਿਸੇ ਖਾਤਰ ਤੋੜਨੀ ਆ?
ਮੈਂ ਅੱਜ ਸਵੇਰੇ ਧਨੀਆ ਵੀ ਜਿਹੜਾ ਕੱਲ ਦਾ ਪਿਆ ਸੀ ਉਹੀ ਪਾਇਆ, ਜੀ ਕਰਦਾ ਅੱਜ ਚ ਤੋੜਨ ਨੂੰ।
ਇੱਥੋਂ ਗੋਭੀ ਕਿੱਥੇ ਗਈ?
ਗੋਭੀ ਗਾਂ ਖਾ ਗਈ।
ਗਾਂ ਖਾ ਗਈ? ਪੱਕੀ ਗੱਲ ਆ?
ਹੋਰ ਇਹ ਖਾਂਦੀ ਆ, ਹੋਰ ਕਿਸ ਤਰ੍ਹਾਂ ਖਾਂਦੀ ਨਹੀਂ। ਜਦੋਂ ਜਿਹੜੀ ਚੀਜ਼ ਇਹਨੂੰ ਸਵਾਦ ਲੱਗਦੀ ਆ, ਉਹ ਖਾਂਦੀ ਆ।
ਆਹ ਕਿਹਨੇ ਤੋੜ ਕੇ ਸਿੱਟੀ ਹੋਈ ਆ ਢੇਰ 'ਚ? ਇਹ ਪੰਦਰਾਂ ਸੋਲਾਂ ਫੁੱਲ ਤੇ।
ਕੱਲ ਪਰਸੋਂ ਦੀ ਪਹਿਲਾਂ ਦੀ ਹੋਣੀ ਆ ਖਾ ਗਈ। ਚੱਲ ਕੋਈ ਨੀ। ਤਾਂ ਵੀ ਤਾਂ ਨੰਗੇ ਕਰਕੇ ਰੱਖੇ ਆ ਇਹ ਖਾਣ ਨੂੰ ਉਹਦੇ।
ਚੱਲ ਆ ਪਿਆਜ਼ ਲਾਏ ਹੋਏ। ਚੱਲ ਕੋਈ ਨਾ, ਗਊ ਦਾ ਗਾਇਆ ਜਾਇਆ ਹੈ, ਗਾਇਆ ਗਾਇਆ ਹੋ ਗਿਆ ਜਾਇਆ ਹੈ। ਪਿਆਜ਼, ਪਿਆਜ਼ਾਂ ਨੇ ਤੇਰਾ ਬਹੁਤ ਸਹਾਰਤਾ ਹਨਾ।
ਹੂੰ
ਆ ਗਾਜਰ ਜੰਮਿਆ ਹੀ ਨਵੀਂ।
ਹੂੰ ਆ ਵੀ ਮੈਂ ਯਾਰ
ਆ ਵੀ ਆਹ ਗਾਜਰ ਆ, ਉਹ ਕੁਛ ਹੋਰ ਆ। ਉਹ ਪਾਲਕ ਮੇਥੇ ਲੱਗਦੇ ਆ। ਧਨੀਆ ਲਾਉਣਾ ਹੋਰ ਸਮਾਂ ਤੇ ਧੁੱਪਾਂ 'ਚ ਹੀ ਨਿਕਲਿਆ ਵੇ।
ਉੱਪਰ ਖਬਰਾਂ ਕਿਹੜੀ ਸਦੀ ਚ ਨਿਕਲਣੀ ਆ।
ਗੋਭੀ ਤਾਂ ਆਪਣੇ ਆਪ ਹੀ ਲਾਈ ਹੋਈ ਆ।
ਤਾਂ ਨਹੀਂ ਲਾਉਣਾ, ਜਿਹੜੇ ਕੈਨੇਡਾ ਕਨੋਡਾ ਨੇ ਉਹਨਾਂ ਤੇ ਤਾਂ ਬਹੁਤ ਜ਼ਿਆਦਾ ਕਹਿੰਦੇ ਠੰਡ ਰਹਿੰਦੀ ਆ ਤਿੰਨ ਮਹੀਨੇ ਚਾਰ।
ਹਾਂ ਚੱਲ ਆ ਜਾ, ਤੇਰਾ ਕੰਮ ਨਿਬੇੜ ਦਈਏ ਠੰਡ 'ਚ। ਆਪਾਂ ਮਾਪੀ ਦਾ ਕੰਮ ਨਿਬੇੜਦਾ ਹੁਣ ਝਾੜੂ ਪੋਚੇ ਵਾਲੇ ਦੇ ਨਾਲ, ਕਿੱਥੇ ਕੱਲੀ ਔਖੀ ਹੋਊਗੀ। ਲੈ ਚੱਪਲਾਂ ਦੇ, ਫਿਰ ਕਹੇਂਗੀ ਮਿੱਟੀ ਓ ਮਿੱਟੀ ਕਰਤੀ ਮੇਰੇ ਸੁੰਬਰੇ ਵਿੱਚ।
ਨਹੀਂ ਝਾੜ ਲਾ ਦੇ।
ਇਹ ਬੂਟ ਝਾੜੇ ਤੇ ਵੀ ਰਹਿ ਜਾਂਦੀ ਆ। ਲਿਆ ਤੂੰ ਚੱਪਲਾਂ ਦੇ,
ਹਾਂਜੀ, ਮੈਂ ਜੇ ਚੌਕੀ ਫਿਰ
ਫਿਰ ਤੂੰ ਵੀ ਚੱਕ ਲਿਆ। ਲੈ
ਉਹ ਮੇਰੇ ਦਾ ਪੈਰ ਭਰ ਜਾਣਾ ਸਾਫ ਹੋ ਗਈ ਮੇਰੇ ਤੋਂ ਆਦੇ ਝੜਦੇ ਹੀ ਆ।
ਟਾਈਮ ਹੋ ਗਿਆ ਸਵਾ ਗਿਆਰਾਂ, ਸਵਾ ਗਿਆਰਾਂ ਵਜੇ ਮਾਂਪੀ ਸੁੰਬਰਦੀ ਆ। ਆਪਾਂ ਇਹਦਾ
ਕੋਈ ਠੰਡੇ ਬਹੁਤ
ਝਾੜੂ ਪੋਚਾ ਲਾ ਦਿੰਦੇ ਆ, ਪੋਚਾ ਲਾ ਦਿੰਦੇ ਆ।
ਮੈਂ ਕਹਿੰਦੀ ਠੰਡ ਨਾਲ ਪੱਕਾ ਬੰਦ
ਲੈ ਪੋਚਾ ਬੰਦ ਕਰ ਦੋ, ਠੰਡ ਠੰਡ ਦੱਸ ਕਿਉਂ ਸਰੀਰ ਚੱਲਦਾ ਰਹਿ ਜਾਂਦਾ ਸਮਾਂ ਤੇ ਬਹਿ ਕੇ ਸੁੰਬਰਿਆ ਕਰ, ਢਿੱਡ ਲੱਤਾਂ ਦੇ ਵਿੱਚ ਰਹਿੰਦਾ। ਬਹਿ ਕੇ ਸੁੰਬਰਨ ਦਾ ਫਾਇਦਾ ਹੁੰਦਾ, ਬਹਿ ਕੇ ਲਾਇਆ ਕਰ ਪੋਚਾ, ਤੈਨੂੰ ਪੋਚਾ ਦੂਆ ਲਿਆ ਕੇ ਦਿੰਦਾ। ਹੂੰ ਕੂੜਾ ਅੰਦਰੋਂ ਹੀ ਨਿਕਲਣਾ। ਹੋਰ ਠੰਡ ਬਹੁਤ ਆ ਬਾਈ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲੋ। ਕੰਮ ਵੀ ਆ, ਕੋਈ ਗੱਲ ਨਹੀਂ, ਦੋ ਦਿਨ ਲੇਟ ਹੋ ਜੂ। ਜੇ ਜਾਨ ਆ ਤਾਂ ਜਹਾਨ ਆ, ਜੇ ਜਾਨ ਨਾ ਰਹੀ ਜਹਾਨ ਕੀ ਕਰਨਾ ਹਨਾ। ਸੋ ਅੰਦਰ ਬਹਿ ਜਾਓ ਟਿਕ ਕੇ, ਠੰਡ ਬਹੁਤ ਆ। ਸਟੋਰੀਆਂ ਪਾਈ ਜਾਣੀਆਂ ਆਪਾਂ ਨੇ, ਸੁਣੀ ਜਾਇਓ, ਪਰ ਲਾ ਕੇ ਕਿਸੇ ਨੂੰ ਨਹੀਂ ਕਹਿੰਦੇ। ਕਿਤੇ ਕਹੋ ਯਾਰ ਮੈਨੂੰ ਕਹਿੰਦਾ ਉਹਨੂੰ ਕਹਿੰਦਾ, ਮੈਂ ਨਹੀਂ ਕਿਸੇ ਨੂੰ ਕਹਿੰਦਾ।
ਹਰਾ ਵੱਢਦੇ ਆ, ਦੋ ਦਿਨ ਦਾ ਵੱਢ ਦੇਣਾ ਆਪਾਂ ਨੇ। ਹਾਂ, ਅਸੀਂ ਹਰਾ ਵੱਢਦੇ ਹੁੰਦੇ ਹਾਂ ਦੋ ਦਿਨ ਦਾ ਇਕੱਠਾ, ਇੱਕ ਦਿਨ ਦਾ ਨਹੀਂ ਵੱਢਦੇ। ਫਿਰ ਦੋ ਦਿਨ ਦਾ ਇੱਦਾਂ ਫਾਇਦਾ ਨਾ, ਰੋਜ਼ ਰੋਜ਼ ਭਾਈ ਗਿੱਲੇ 'ਚ ਨਹੀਂ ਵੜਨਾ ਪੈਂਦਾ। ਘੁਮਾਉਣਾ ਹੀ ਆ, ਮੈਨੂੰ ਤਾਂ ਤੇਰੇ ਤੋਂ ਹੀ ਵੱਧ ਕਾਹਲੀ ਆ ਵੀ ਲਾ ਕੇ ਆ ਮਿੱਟੀ 'ਚ ਛੱਡੀ ਜਾਂਦੇ ਆ ਬੂਟ। ਲਓ, ਚਮਕਦਾ ਪੋਚਾ ਐਂ ਚਮਕਾ ਦਈਦਾ। ਥੋੜ੍ਹਾ ਜਿਹਾ ਲਾਉਣ ਤੋਂ ਬਾਅਦ ਇਹਨੂੰ ਡਿੱਪ ਕਰ ਲਈਦਾ ਪਾਣੀ 'ਚ ਐਵੇਂ। ਠੀਕ ਆ, thank you watching my video.